ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਭਾਈ।
ਠੀਕ ਠਾਕ। ਤੇ ਨਾਮ ਦੱਸ ਦੇ ਕਰੀ।
ਨਾਮ ਕਰਨਦੀਪ ਸਿੰਘ,
ਹਾਂਜੀ, ਤੇ ਪਿੰਡ?
ਪਿੰਡ ਕਠਿਆਲਾ।
ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਹਨਾ?
ਹਾਂਜੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
Eight one four six seven nine one nine double six ਅਤੇ ਦੂਜਾ ਨੰਬਰ ਦੂਜਾ ਨੰਬਰ ਅਠਾਨਵੇਂ ਇੱਕ ਤਰਤਾਲੀ ਅਠਾਸੀ ਨੌ ਅਠੱਤੀ।
ਠੀਕ ਹੈ। ਨਵਾਂ ਹੀ? ਹਾਂਜੀ, ਨਵਾਂ ਸ਼ੁਰੂ ਕੀਤਾ ਕਿ ਪਹਿਲਾਂ ਦਾ ਕਰੀਦਾ ਕੰਮ?
ਹਾਂਜੀ, ਨਵਾਂ ਸ਼ੁਰੂ ਕੀਤਾ ਏ।
ਅੱਛਾ, ਤੁਸੀਂ ਸ਼ੁਰੂ ਕੀਤਾ ਨਵਾਂ ਹੀ ਅਜੇ।
ਹਾਂਜੀ ਹਾਂਜੀ।
ਠੀਕ ਹੈ, ਆਪਣੇ ਵੀਰ ਨੇ ਅਜੇ ਸ਼ੁਰੂ ਹੀ ਕੀਤਾ ਕੰਮ। ਤੇ ਥਾਣੇ ਦੇ ਦੇਖ ਸਕਦੇ, ਪਹਿਲੇ ਨੰਬਰ ਵਾਲੀ ਗਾਂ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਹੈ।
ਹਾਂਜੀ, ਹਾਂਜੀ, ਪਹਿਲਾ ਸੂਆ ਹੈ।
ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਪਹਿਲਾ ਸੂਆ।
ਪਹਿਲਾ ਸੂਆ। ਕਿੰਨੇ ਦਿਨ ਹੋ ਗਏ ਵੀਰ ਜੀ ਨੇ ਸੂਈ ਨੂੰ?
ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ।
ਅੱਛਾ, ਪੰਦਰਾਂ ਕੁ ਦਿਨ ਦੇ, ਪੰਦਰਾਂ ਵੀਹ ਦੇ ਲਾਗੇ ਬੰਨੇ ਜਿਹੜੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ?
ਮਗਰ ਵੱਛੀ।
ਅੱਛਾ, ਮਗਰ ਵੱਛੀ ਆ।
ਹਾਂਜੀ।
ਦੁੱਧ ਕਿੰਨਾ ਜੀ ਇਹਦੇ ਕੋਲ?
ਨੌ ਦਸ ਕਿਲੋ ਆਰਾਮ ਨਾਲ ਚਵਾਈ ਜਾਂਦੀ, ਬਾਕੀ ਦੁੱਧ ਤੇ ਸੇਵਾ ਤੇ ਹੁੰਦਾ।
ਅੱਛਾ, ਠੀਕ ਹੈ।
ਹਾਂਜੀ
ਨੌ ਦਸ ਕਿਲੋ ਦੁੱਧ ਜਿਹੜਾ ਹੈਗਾ ਇਹਦੇ ਕੋਲ।
ਹਾਂਜੀ ਹਾਂਜੀ
ਠੀਕ ਹੈ, ਤੋਰੀਆਂ ਹੈ ਕਰੀ ਨੂੰ। ਚਵਾਈ ਦਾ ਟਾਈਮ ਕਿੰਨੇ ਕੁ ਵਜੇ ਦਾ ਜੀ ਇਹਦਾ?
ਹਾਂਜੀ ਹਾਂਜੀ, ਸ਼ਾਮੀ ਪੰਜ ਛੇ ਵਜੇ ਦਾ ਚਵਾਈ ਦਾ, ਸਵੇਰ ਦਾ ਪੰਜ ਛੇ ਵਜੇ ਦਾ ਹੀ ਆ।
ਨਹੀਂ, ਸਵੇਰ ਦਾ, ਸਵੇਰ ਦਾ। ਠੀਕ ਹੈ।
ਹਾਂਜੀ ਹਾਂਜੀ
ਬਾਕੀ ਹੁਣ ਟਾਈਮ ਜਿਹੜਾ ਪੂਰਾ ਗਿਆਰਾਂ ਵਜੇ ਦਾ ਹੋਇਆ ਵਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਬਾਕੀ ਨਿੱਗਰ ਹਵਾਨੇ ਦੇ ਮਾਲਕ, ਥੋੜੀ ਇੱਧਰ ਨੂੰ ਲੈ ਜਾਓ ਵੀਰ ਜੀ, ਤੋਰ ਦਿਓ ਉੱਧਰ ਨੂੰ ਥੋੜੀ ਲੈ ਜਾਓ ਜੀ। ਬਾਕੀ ਦੁੱਧ ਜਿਹੜਾ ਮੌਕੇ ਤੇ ਨੌ ਦਸ ਕਿਲੋ ਜਿਹੜਾ ਕਹਿੰਦੇ ਕਿ ਹੈਗਾ ਵਾ। ਮਗਰ ਇਹਦੇ ਵੱਛੀ ਆ ਤੇ ਸੂਆ ਇਹਦਾ ਪਹਿਲਾ ਹੀ ਆ। ਬਾਕੀ ਕੰਪੈਕਟ ਜੇ ਹਵਾਨੇ ਦੀ ਮਾਲਕ ਆ ਜਿਹੜੀ, ਤੇ ਰੰਗ ਰੂਪ ਦੀ ਵੀ ਚੰਗੀ ਆ।
ਹਾਂਜੀ।
ਤੇ ਵੀਰ ਜੀ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਜਿੰਨਾ ਮਰਜ਼ੀ ਕਰਾ ਲਓ, ਹਾਂ ਨਾ ਤੀਹ ਹਜ਼ਾਰ ਦੀ ਦੇਣੀ ਜੋ।
ਤੀਹ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ।
ਬਾਕੀ ਚਲੋ ਮੌਕੇ ਤੇ ਮਾਨਤਾਨ ਥੋੜਾ ਬਹੁਤਾ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਮੈਂ ਤੇ ਬਾਕੀ ਛੋਟ ਛੱਟ। ਹਾਂਜੀ
ਤੀਹ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਆਪਾਂ ਦੇ ਦਿਆਂਗੇ। ਤੇ ਬਾਕੀ ਜਿਹੜੀ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਸਾਹੀਵਾਲ ਚ ਆ ਥੋੜੀ, ਤੇ ਥਾਣੇ ਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਚੰਗੇ ਸਾਈਜ਼ ਤੇ ਆ।
ਹਾਂਜੀ।
ਇਹਦੇ ਮਗਰ ਬੱਚਾ ਕੀ ਜੇ ਵੀਰ ਜੀ?
ਇਹ ਵੱਛਾ ਮਗਰ।
ਇਹਦੇ ਮਗਰ ਜਿਹੜਾ ਬੱਚਾ ਆ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੱਤ ਅੱਠ ਦਿਨ ਹੋ ਗਏ ਜੋ।
ਅੱਛਾ, ਇਹਨੂੰ ਸੱਤ ਅੱਠ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਚਵਾਈ ਜਾਂਦੀ।
ਤਿਆਰ ਬਿਲਕੁਲ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਵੀਹ ਪਲੱਸ ਹੀ ਸੇਵਾ ਤੇ ਦੁੱਧ ਹੁੰਦਾ।
ਅੱਛਾ ਅੱਛਾ, ਵੀਹ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ।
ਚਲੋ ਫਿਰ ਤੋਰੋ। ਬਾਕੀ ਇਹ ਹੈ ਕਿ ਵੀਰ ਨੇ ਜੇ ਨਵਾਂ ਕੰਮ ਸ਼ੁਰੂ ਕੀਤਾ ਹੈ ਆਪਣਾ, ਇੱਥੇ ਆਓ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਬਾਕੀ ਹੈਗੀ ਕ੍ਰੋਸ ਚ, ਮੌਕੇ ਤੇ ਇਹਦੇ ਕੋਲ ਜਿਹੜਾ ਪੰਦਰਾਂ ਲੀਟਰ ਦੁੱਧ ਜਿਹੜਾ ਤਿਆਰ ਦੱਸਦੇ।
ਲਾ ਲਾ ਲਾ।
ਲੈ ਜਾਓ ਜੀ। ਤੇ ਚਵਾਈ ਚਵਾਈ ਚ ਵੀਰ ਜੀ ਓਕੇ ਪੂਰੀ?
Okay okay.
ਠੀਕ, ਠੰਡੀ ਸੀਲ ਉਤਰਾ?
ਹਾਂਜੀ।
ਠੀਕ ਆ। ਤੇ ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਤੇ ਦਾ ਪੰਤਾਲੀ ਹਜ਼ਾਰ ਕਰਦੇ ਫਿਰ।
ਅੱਛਾ, ਵਿੱਚੋਂ ਕਰਨਾ ਮਾਨਤਾ ਹੋਰ?
ਹਾਂਜੀ। ਦੋ ਹਜ਼ਾਰ ਛੋਟ ਕਰ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੋਗੇ ਤੇ ਪੰਦਰਾਂ ਲੀਟਰ ਦੁੱਧ ਘਰੋਂ ਮੌਕੇ ਤੇ ਚਵਾ ਦੋਗੇ ਹੁਣ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਾ ਨਾ, ਬਸ।
ਬਾਕੀ ਇਹ ਹੈ ਕਿ ਕੋਈ ਤੁਹਾਡੇ ਘਰੋਂ ਆ ਕੇ ਤਸੱਲੀ ਕਰਕੇ ਵੇਚ ਚਾ ਕੇ ਖੜਾ ਹੈ, ਹਨਾ?
ਹਾਂਜੀ, ਦੋ ਟਾਈਮ ਚਵਾ ਕੇ ਖੜੇ।
ਦੋ ਟਾਈਮ ਚਵਾਈ ਕਰਕੇ ਖੜੇ।
ਹਾਂਜੀ।
ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਚਵਾਈ ਕਰਕੇ ਫੇਰ ਹੀ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਕੋਲ ਦੋ ਟਾਈਮ ਚਵਾ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।